ਲੈ ਵੀ ਸਾਲ 2025 ਆਉਣ ਵਾਲਾ ਤੇ ਕੰਪਨੀਆਂ ਗੱਡੀਆਂ ਤੇ ਗੱਡੀਆਂ ਕੱਢੀ ਤੁਰੀ ਜਾਂਦੀਆਂ। ਲੈ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਇਆ Honda ਦੀ amaze third generation ਦੇ ਵਿੱਚ ਬਿਲਕੁਲ ਟੋਟਲੀ ਲੁੱਕ ਆ ਜਿਹੜੀ ਚੇਂਜ ਹੋ ਗਈ ਤੇ ਇਸ ਸੈਗਮੈਂਟ ਦੇ ਮੁਕਾਬਲੇ 'ਚ ਜਿਹੜੀ ਗੱਡੀ ਦੇ ਵਿੱਚ ਪਹਿਲੀ ਵਾਰ ਫੀਚਰ ਤੁਹਾਨੂੰ ਦੇਖਣ ਨੂੰ ਮਿਲੂਗਾ, ਉਹ ਹੈਗਾ ADAS। Safety feature ਆ ਬਹੁਤ ਵੱਡਾ। ਬਾਕੀ ਆਪਾਂ ਬਾਈ ਅਰਸ਼ ਨਾਲ ਗੱਲਬਾਤ ਕਰਦੇ ਆ। ਦੀਪ Honda Bathinda ਦੇ ਵਿੱਚ ਹੀ ਖੜੇ ਆ, ਮਾਨਸਾ ਰੋਡ ਤੇ। ਇਹ ਜਿਹੜੀ ਨਵੀਂ ਗੱਡੀ ਆ, ਬਿਲਕੁਲ ਨਵੇਂ ਕਲਰ ਦੇ ਵਿੱਚ, ਪਹਿਲੀ ਵਾਰ ਕਲਰ ਇਹ ਐਡ ਹੋਇਆਗਾ। ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੇਖਣ ਨੂੰ ਮਿਲ ਜੂਗੀ। ਦਿੱਤਾ ਸਾਨੂੰ।
ਨਹੀਂ ਨਹੀਂ, ਕੋਈ ਨਹੀਂ ਜੀ।
ਹਾਂਜੀ, ਬਿਲਕੁਲ ਬਾਈ। ਤੇ ਜਿਵੇਂ ਮੈਂ ਦੇਖਿਆ ਸੀ ਪਹਿਲਾਂ ਵਾਲੀ ਸਾਹਮਣੇ ਉਹ ਖੜੀ ਹੈ, ਦਿਖਾ ਦਿਓ amaze ਜਿਹੜੀ ਆ। ਤੇ ਇਹਦੇ ਹਾਂਜੀ, ਉਹ ਜਿਹੜੇ ਪਹਿਲਾਂ ਵਾਲਾ ਮਾਡਲ ਆ ਸੈਕੰਡ ਜਨਰੇਸ਼ਨ ਤੇ ਆਹ ਥਰਡ ਜਨਰੇਸ਼ਨ ਆ।
ਉਹ ਆਪਣੀ, ਹਾਂਜੀ ਹਾਂਜੀ।
ਇਹਦੀ ਵੱਡੀ ਗ੍ਰਿਲ ਆ ਜਿਹੜੀ, ਉਹੀ ਤੁਹਾਨੂੰ ਲੁੱਕ ਆ ਜਿਹੜੀ ਖਿੱਚੀ ਜਾਂਦੀ ਹੈਗੀ ਬਾਈ। ਕਿਉਂ ਬਾਈ?
ਹਾਂ, ਇਹ ਆਪਣੀ ਜਿਹੜੀ ਆ ਗ੍ਰਿਲ ਚੇਂਜ ਹੋਈ ਹੈ ਇੱਕ ਤਾਂ ਆਪਾਂ ਇਹਦੇ ਵਿੱਚ, ਇੱਕ ਜਿਹੜੀ ਪਹਿਲਾਂ ਆਪਣੀ ਸੈਕੰਡ ਜਨਰੇਸ਼ਨ ਦੇ ਵਿੱਚ ਆਉਂਦੀ ਸੀ, ਉਹ ਆਪਣੀ ਇੱਥੋਂ ਜਿਵੇਂ ਕ੍ਰੋਮ ਵਗੈਰਾ ਸੀ, ਐਕਤੀ ਇਹ ਆਪਾਂ ਨੂੰ ਚੇਂਜ ਕਰਤੀ।
ਹਾਂਜੀ, ਕ੍ਰੋਮ ਵਗੈਰਾ ਦਿੱਤੀ ਸੀ ਜੀ।
ਇਹ ਬਲੈਕ ਕਲਰ ਦੀ ਜਿਵੇਂ ਕਹਿ ਸਕਦੇ ਹੋ ਤੁਸੀਂ, ਇਹ ਲਾਈਕ ਐਲੀਵੇਟ, ਹਾਂ, ਪਲੱਸ ਐਲੀਵੇਟ ਐਂਡ ਸਿਟੀ the comparison ਹੈ।
ਐਲੀਵੇਟ, ਠੀਕ ਹੈ, ਕੰਪੈਰੀਜ਼ਨ ਹੈ ਬਿਲਕੁਲ ਬਾਈ ਜੀ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਇਹਦੀਆਂ ਲਾਈਟਾਂ ਦੀ ਬਾਈ?
ਬਾਕੀ LED projector ਲਾਈਟਾਂ ਆ ਜਾਂਦੀਆਂ ਇਸ 'ਚ।
ਜੀ ਜੀ
ਇਹਦੇ ਇਹ ਮਤਲਬ ਕਹਿੰਦਾ ਵੀ ਇੱਕ ਸਾਈਡ ਤੇ 7 ਬੱਲਬ ਆ ਜਾਂਦੇ ਆ, ਮਤਲਬ ਕਹਿੰਦਾ ਦੋਨਾਂ ਨੂੰ ਟੋਟਲ ਮਿਲਾ ਕੇ ਦੇਖਿਆ ਜਾਵੇ ਤਾਂ 14 ਬੱਲਬ ਹੋ ਗਏ।
ਜੀ, 14 ਬੱਲਬ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ। ਬਾਕੀ ਇਹ 'ਚ ਫੌਗ ਲੈਂਪ LED ਆ ਜਾਂਦੇ ਆਪਣੇ, ਠੀਕ ਹੈ ਜੀ।
ਜੀ
ਬਾਕੀ ਇਹਦੀ ਇੱਕ ਖਾਸੀਅਤ ਆ ਵੀ ਇੱਕ ਤਾਂ ਇਹ ਆਟੋਮੈਟਿਕ ਲਾਈਟਾਂ ਹੈ, ਇੱਕ ਇਹਦੇ ਵਿੱਚ ਹੈਗਾ ਜਿਵੇਂ ਕਿਤੇ ਆਪਾਂ ਲੰਮੇ ਰੂਟ ਤੇ ਜਾਂਦੇ ਆ ਹਨਾ, ਇਹ ਜਿਹੜੀ ਇਹਦੇ ਵਿੱਚ ਡਿੱਪਰ ਹੈ ਨਾ, ਜਦੋਂ ਹਾਈ ਬੀਮ ਔਨ ਹੋਣਗੇ, ਮੂਹਰਲੀ ਗੱਡੀ ਦੀਆਂ ਲਾਈਟਾਂ ਨੂੰ ਦੇਖ ਕੇ ਇਹ ਹਾਈ ਬੀਮ ਆਪੇ ਆਟੋਮੈਟਿਕ ਆਫ ਹੋ ਜਾਣਗੇ, ਵੀ ਡਾਊਨ ਹੋ ਜਾਂਦੇ ਆ ਇਹਦੇ ਹਾਈ ਬੀਮ।
ਜੀ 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 ਜੀ, ਬਿਲਕੁਲ ਬਾਈ। ਮੈਨੂੰ ਲੱਗਦਾ ਜਿਹੜੇ ਅੱਜ ਸੜਕਾਂ ਤੇ ਫਿਰਦੇ ਆ, ਕਈ ਬੰਦੇ ਬਿਲਕੁਲ ਨਹੀਂ ਸੋਚਦੇ, ਹਾਈ ਬੀਮ ਤੇ ਹੀ ਰੱਖੀ ਰੱਖਦੇ ਆ, ਪਰ ਕੰਪਨੀ ਸੋਚ ਕੇ ਕੱਢ ਰਹੀ ਆ, ਉਹ ਆਪਣੀ ਸੇਫਟੀ ਫੀਚਰ ਹੀ ਹੁੰਦੇ ਆ।
ਹਾਂਜੀ ਹਾਂਜੀ।
ਆਟੋਮੈਟਿਕ ਆ ਜਿਹੜੀ ਲੋ ਬੀਮ ਤੇ ਗੱਡੀ ਨੇ ਆਪਣੇ ਆਪ ਹੋ ਜਾਣਾ, ਇਹ ਵੀ ਬਹੁਤ ਵੱਡਾ ਫੀਚਰ ਆ ਜਿਹੜਾ ਸੇਫਟੀ ਫੀਚਰ ਮੰਨਿਆ ਜਾ ਸਕਦਾ। ਬਾਈ, ਇੰਜਨ ਦੀ ਗੱਲ ਕਰੀਏ, ਇੰਜਨ ਕਿਹੜਾ ਆ ਜਾਂਦਾ ਇਹਦੇ?
ਬਾਕੀ ਇਹਦੇ ਵਿੱਚ iVTEC petrol engine ਆ ਜਾਂਦਾ, 89 ਇਹਦੀ BHP power ਹੈ ਤੇ 110 Nm ਇਹ 'ਚ ਟਾਰਕ ਆ ਜਾਂਦੀ ਹੈ।
ਜੀ ਜੀ, ਬਿਲਕੁਲ ਬਾਈ। ਤੇ ਬਾਕੀ Honda ਦੇ ਜਿਹੜੇ ਇੰਜਨ ਆ, ਉਹ ਬਹੁਤ ਵਧੀਆ ਮੰਨੇ ਜਾਂਦੇ ਆ ਪੈਟਰੋਲ ਦੇ ਵਿੱਚ, ਆਪਾਂ ਕਹਿ ਲਈਏ ਵੀ ਲਾਈਫ ਆ ਬਹੁਤ ਵਧੀਆ ਹੁੰਦੀ ਆ ਉਹਨਾਂ ਦੀ।
ਹਾਂਜੀ ਹਾਂਜੀ।
ਤੇ ਬਾਈ ਐਵਰੇਜ ਕੀ ਰਹਿਣ ਵਾਲੀ ਹੈ ਜੀ?
ਐਵਰੇਜ ਇਹਦੀ ਹੈਗੀ ਜੀ 19 ਤੋਂ 18 ਦੇ ਵਿੱਚ ਵੀ।
19 ਤੋਂ 18 ਦੇ ਵਿੱਚ ਜਿਹੜੀ ਐਵਰੇਜ ਆ।
ਹਾਂਜੀ।
ਹਾਂ ਬਿਲਕੁਲ
ਜਿਹੜੀ ਆਟੋਮੈਟਿਕ ਆਪਣੇ ਵਿੱਚ CVT ਆਉਂਦਾ ਇਸ ਦੇ ਵਿੱਚ, ਜਿਹੜੀ ਉਹਦੀ ਐਵਰੇਜ ਜਿਹੜੀ 1 ਕਿਲੋਮੀਟਰ ਵੱਧ ਜਾਂਦੀ ਹੈ ਮੈਨੂਅਲ ਨਾਲੋਂ।
ਜੀ,
ਹੋਰ ਕਿਸੇ ਵੀ ਕੰਪਨੀ ਦੀ ਆਟੋਮੈਟਿਕ ਦੀ ਜਿਹੜੀ ਐਵਰੇਜ ਵੱਧਦੀ ਨਹੀਂ, ਆਪਣੀ CVT ਦੀ ਐਵਰੇਜ ਜ਼ਿਆਦਾ ਹੋਊਗੀ।
ਮੈਨੂਅਲ ਨਾਲੋਂ। ਕਿਆ ਬਾਤ ਹੈ।
ਹਾਂਜੀ
ਇਹ ਵੀ ਜਿਹੜਾ ਇੱਕ ਫੀਚਰ ਆਪਾਂ ਐਡ ਔਨ ਕਰ ਸਕਦੇ ਹਾਂ, ਕਿਉਂਕਿ ਕਈ ਭਰਾ ਹੁੰਦਾ ਵੀ ਜ਼ਿਆਦਾ ਆਪਾਂ ਨੂੰ ਐਵਰੇਜ ਦਾ ਹੀ ਫਰਕ ਪਵੇ ਤਾਂ ਇਸ ਕਰਕੇ ਗੱਡੀ ਲੈ ਲੈਂਦੇ ਹਨਾ।
ਹਾਂਜੀ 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 ਹਾਂਜੀ
ਬਾਕੀ ਜਿਹੜੇ ਬਾਈ ਇਹਦੇ ਟਾਇਰਾਂ ਦੀ ਗੱਲ ਕਰੀਏ, ਜਿਹੜਾ ਇਹਦੇ ਟਾਇਰ ਦੇਖ ਸਕਦੇ ਹੋ ਤੁਸੀਂ, ਕਿੰਨੇ ਇੰਚੀ ਆ ਜਾਂਦੇ
ਹਾਂਜੀ ਹਾਂਜੀ। ਇਹਦੇ ਵਿੱਚ ਆਪਾਂ ਨੂੰ 15 ਇੰਚ ਦੇ ਟਾਇਰ ਮਿਲ ਜਾਂਦੇ ਵਿਦ ਸਪੋਰਟੀ ਅਲੋਏ ਵੀਲ।
ਜੀ? ਸਪੋਰਟੀ ਲਾਈ ਵੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਆਪਾਂ ਪਹਿਲਾਂ ਇਹਦੇ ਵਿੱਚ ਮੈਨੂੰ ਲੱਗਦਾ ਜਿੱਦਾਂ ਡਾਇਮੰਡ ਕੱਟ ਆਉਂਦੇ ਸੀਗੇ, ਤਾਂ
ਪਹਿਲਾਂ ਡਾਇਮੰਡ ਕੱਟ ਆਉਂਦੇ, ਹੁਣ ਇਸ 'ਚ ਸਪੋਰਟੀ ਆਉਣ ਲੱਗ ਗਏ।
ਇਹਨੂੰ ਵੀ ਡਾਇਮੰਡ ਕੱਟ ਵੀ ਕਹਿ ਦਿੰਦੇ ਆ ਬਾਈ।
ਹਾਂ, ਕਹਿ ਦਿੰਦੇ ਆ ਵੈਸੇ, ਹੁਣ ਜਿਹੜਾ ਕੰਪਨੀ ਨੇ ਇਹਦਾ ਨਾਮ ਰੱਖਿਆ ਉਹ ਸਪੋਰਟੀ ਅਲੋਏ ਵੀਲ ਕਹਿ ਦਿੰਦੇ ਆ।
ਬਿਲਕੁਲ ਬਾਈ। ਅੱਛਾ, ਵੱਡੀ ਗੱਲ ਹੁਣ ਸੀਗੀ ਮੇਨ ਜਿਹੜਾ ਆਪਾਂ ਕਹਿ ਲਈ ਵੀ ਸਟਾਰਟਿੰਗ ਇਹ ਕੀਤੀ ਸੀ ਇਸ ਸੈਗਮੈਂਟ ਦੇ ਵਿੱਚ, ਜਿਵੇਂ ਆਪਾਂ ਡਿਜ਼ਾਇਰ ਵੀ ਲਾ ਲਈਏ ਜਾਂ ਹੁੰਡਾਈ ਦੀ ਆ ਗਈ, ਆਪਣੀ ਔਰਾ ਆ ਗਈ ਜਾਂ ਆ ਗਈ ਹਨਾ।
ਹਾਂਜੀ ਹਾਂਜੀ ਔਰਾ। ਹਾਂਜੀ
ਪਹਿਲੀ ਵਾਰ ਮੈਂ ਦੇਖਿਆ ਜਿਹੜਾ ਅਡਾਸ ਸਿਸਟਮ ਦਿੱਤਾ ਹੋਇਆ ਨਾ, ਇਹਦੇ ਬਾਰੇ ਮਾੜਾ ਜਿਹਾ ਸਮਝਾਓ ਵੀ ਇਹ ਹੈ ਕਿਸ ਚੀਜ਼ ਵਾਸਤੇ ਹੈ।
ਹਾਂ, ਅਡਾਸ ਸਿਸਟਮ ਇਸ ਦੇ ਵਿੱਚ ਆਪਣਾ ਨਵਾਂ, ਇਹ ਅਡਾਸ ਸਿਸਟਮ ਹੁੰਦਾ ਆਪਣਾ, ਇਹ ਲੈਵਲ 0.2 ਹੈ। ਇਹ ਆਪਣੀ Honda ਦੀ ਪਹਿਲਾਂ ਐਲੀਵੇਟ ਤੇ Honda City ਦੇ ਵਿੱਚ ਆਉਂਦਾ।
ਲੈਵਲ 0.2। ਜੀ ਜੀ
ਹੁਣ ਇਹਦੇ ਵਿੱਚ ਆਪਣੀ Honda Amaze third generation ਦੇ ਵਿੱਚ ਵੀ ਆਉਣ ਲੱਗੇ। ਇਹਦਾ ਮਤਲਬ ਵੀ ਜਿਵੇਂ ਆਪਾਂ ਕਿਤੇ ਲੰਮੇ ਰੂਟ ਤੇ ਜਾਂਦੇ ਹਾਂ, ਆਟੋਮੈਟਿਕ ਬ੍ਰੇਕਿੰਗ ਕਰ ਦੂਗੀ ਮੂਹਰਲੀ ਕਿਸੇ ਵੀ ਚੀਜ਼ ਨੂੰ ਕੈਪਚਰ ਕਰਕੇ।
ਜੀ।
ਵੀ ਜਿਵੇਂ ਕਈ ਵਾਰ ਆਪਾਂ ਨੂੰ ਨੀਂਦ ਵਗੈਰਾ ਆਉਣ ਲੱਗ ਜਾਂਦੀ ਹੈ, ਇਹ ਆਪਣੀ ਦੇਖ ਕੇ ਜਿਵੇਂ ਕੋਈ ਮੂਹਰੇ ਕੋਈ ਇਨਸਾਨ ਆ ਗਿਆ ਜਾਂ ਕੋਈ ਗੱਡੀ ਆ ਗਈ, ਉਹਨੂੰ ਦੇਖ ਕੇ ਆਟੋਮੈਟਿਕ ਬ੍ਰੇਕਿੰਗ ਕਰ ਦੂਗੀ।
ਹੂੰ ਹੂੰ ਉਹ ਸਪੀਡ ਦੇ ਹਿਸਾਬ ਨਾਲ ਜੇ ਬਿਲਕੁਲ ਰੁਕੀ ਹੈ ਤਾਂ ਆਪਦੇ ਹਿਸਾਬ ਨਾਲ ਰੋਕ ਲੈਣਾ ਗੱਡੀ ਨੇ।
ਹਾਂ, ਸਪੀਡ ਦੇ ਹਿਸਾਬ ਨਾਲ। ਹਾਂਜੀ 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 ਹਾਂਜੀ, ਬਹੁਤ ਵਧੀਆ ਸੇਫਟੀ ਫੀਚਰ ਹੈ ਇਹ।
ਇਹ ਬਿਲਕੁਲ ਚੱਲਦਾ ਰਹਿੰਦਾ ਨਾਲ ਨਾਲ, ਮਤਲਬ ਆਪਾਂ ਨੂੰ ਔਨ ਨਹੀਂ ਕਰਨਾ ਪੈਣਾ ਜਿੱਦਾਂ ਕਰੂਜ਼ ਮੋਡ ਕਰ।
ਹਾਂਜੀ, ਇਹ ਚੱਲਦਾ ਰਹਿੰਦਾ। ਹਾਂਜੀ, ਇਹ ਗੱਡੀ ਹਾਂ ਔਨ ਨਹੀਂ ਕਰਨਾ ਪੈਂਦਾ, ਜਦੋਂ ਗੱਡੀ ਸਟਾਰਟ ਕਰੀ ਔਨ ਹੀ ਰਹੂਗਾ ਆਲਵੇਜ਼।
ਇਹਦੇ ਵਿੱਚ ਹੋਰ ਕੀ ਫੀਚਰ ਆ ਜਾਂਦਾ ਬਈ?
ਇਹਦੇ ਵਿੱਚ ਇੱਕ ਆਇਆ ਆਪਾਂ ਨੂੰ ਲੇਨ ਵਾਚ ਕੈਮਰਾ ਆ ਗਿਆ, ਇੱਕ ਆਪਾਂ ਨੂੰ ਲੇਨ ਕੀਪ ਅਸਿਸਟ ਆ ਗਿਆ।
ਹਾਂਜੀ।
ਜਿਵੇਂ ਕਿਤੇ ਆਪਾਂ ਲੰਮੇ ਰੂਟ ਤੇ ਜਾਂਦੇ ਆ, ਜਿਹੜੀ ਵਾਈਟ ਲਾਈਨ ਹੁੰਦੀ ਹੈ ਨਾ ਮੇਨ ਰੋਡ ਤੇ, ਇੱਕ ਤਾਂ ਸੈਂਟਰ 'ਚ ਹੁੰਦੀ, ਇੱਕ ਲੈਫਟ ਸਾਈਡ ਹੁੰਦੀ ਹੈ, ਉਹਦੇ ਵਿੱਚ ਵਿੱਚ ਸਟੀਅਰਿੰਗ ਮੂਵ ਕਰਦਾ, ਉਹ ਵੀ ਇਹੀ ਅਡਾਸ ਸਿਸਟਮ ਵਰਕ ਕਰਦਾ, ਉਹਦੇ ਵਿੱਚ ਵਿੱਚ ਹੀ ਰਹੂਗੀ।
ਹੂੰ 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 ਕਿਆ ਬਾਤ ਹੈ, ਬਿਲਕੁਲ।
ਹਾਂਜੀ
ਤੇ ਬਈ ਆਜੋ ਤੁਹਾਨੂੰ ਅੰਦਰੋਂ ਵੀ ਦਿਖਾ ਦਈਏ ਇੰਟੀਰੀਅਰ ਵਗੈਰਾ ਇਹਦਾ। ਬਈ ਇੱਧਰ ਬੈਠੇ ਹੋ ਹਨਾ, ਤੇ ਜਿਹੜਾ ਇਹਦੇ ਵਿੱਚ ਇੰਟੀਰੀਅਰ ਵੀ ਦੇਖ ਸਕਦੇ ਹੋ ਤੁਸੀਂ, ਜਿਹੜੀ ਡੈਸ਼ਬੋਰਡ ਦੀ ਵੀ ਕਾਫੀ ਪਹਿਲਾਂ ਨਾਲੋਂ ਲੁੱਕ ਆ ਚੇਂਜ ਕੀਤੀ ਗਈ ਹੈ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਹੋ ਤੁਸੀਂ। ਬਾਕੀ ਇਹਦੇ ਵਿੱਚ ਬਈ ਆ ਕਿੰਨੇ ਇੰਚੀ ਆ ਗਿਆ ਇਹ?
ਬਾਕੀ 8 ਇੰਚੀ ਸਕਰੀਨ ਆ ਜਾਂਦੀ ਹੈ, ਐਪਲ ਐਂਡ ਕਾਰਪਲੇ।
ਜੀ। ਆਹ ਕੈਮਰਾ ਬਾਈ ਕਿਵੇਂ ਚੱਲ ਪਿਆ?
ਤੇ ਇਹ ਆਪਣਾ ਲੇਨ ਵਾਚ ਕੈਮਰਾ ਹੈ।
ਜੀ
ਇਹਦੇ ਨਾ ਲੈਫਟ ਸਾਈਡ ਤੇ ਜਿਹਦੇ ਜਿਹੜਾ ਆਪਣਾ ORVM ਹੈ, ਉਹਦੇ ਥੱਲੇ ਕੈਮਰਾ ਲੱਗਿਆ ਹੁੰਦਾ।
ਜੀ
ਜਦੋਂ ਕਿਤੇ ਆਪਾਂ ਲੈਫਟ ਇੰਡੀਕੇਟਰ ਔਨ ਕਰਦੇ ਆ, ਉਧਰਲਾ ਕਵਰ ਸਾਰਾ ਕਰੂਗਾ ਵਿਊ ਇਹ।
ਜੀ। ਲੈ ਵੀ ਆਹ ਉਹਨਾਂ ਯਾਰਾਂ ਬੇਲੀਆਂ ਨੂੰ ਭੇਜਿਓ ਜਿਹੜੇ ਇੱਕ ਪਾਸੇ ਤੋਂ ਗੱਡੀ ਛਿੱਲੀ ਰੱਖਦੇ ਆ ਤੇ ਉਹਨਾਂ ਨੂੰ ਐਡਜਸਟਮੈਂਟ ਨਹੀਂ ਆਉਂਦੀ ਗੱਡੀ ਮੋੜਨ ਲੱਗਿਆ, ਕਦੇ ਬਾਰੀ ਲਾ ਲਈ ਕਦੇ ਕੁਛ ਲਾ ਲਿਆ, ਉਹਨਾਂ ਵਾਸਤੇ ਜਿਹੜਾ ਬਹੁਤ ਵਧੀਆ ਫੀਚਰ ਆ ਇਹ। ਜਦੋਂ ਹੀ ਆਪਾਂ ਲੈਫਟ ਟਰਨ ਕਰਾਂਗੇ ਤਾਂ ਤੁਹਾਡੇ ਸਾਹਮਣੇ ਇੱਧਰਲੀ ਸਾਈਡ ਕੈਮਰਾ ਲੱਗਿਆ ਹੋਇਆ ਤੇ ਆਹ ਜਿਹੜਾ ਕਿ ਔਨ ਹੋ ਜਾਣਾ, ਤੁਸੀਂ ਆਪਦਾ ਇੱਥੇ ਐਡਜਸਟਮੈਂਟ ਦੇਖ ਸਕਦੇ ਹੋ। ਬਾਕੀ ਬਈ ਇੱਕ ਹੋਰ ਫੀਚਰ ਸੀਗਾ ਜਿਹੜਾ।
ਬਾਕੀ ਇਹ ਆਏ ਆ ਵੀ ਜੇ ਆਪਾਂ ਲੈਫਟ ਇੰਡੀਕੇਟਰ ਨਹੀਂ ਔਨ ਕਰਦੇ ਤਾਂ ਇਹ ਕੈਮਰਾ 24 ਘੰਟੇ ਵੀ ਚੱਲਦਾ ਰਹਿੰਦਾ ਜਿੰਨੇ ਤੱਕ ਆਪਾਂ ਗੱਡੀ ਸਟਾਰਟ ਰਹੂਗੀ।
ਜੀ
ਇਹਦੇ ਸੈਂਟਰ ਦੇ ਵਿੱਚ ਇੱਕ ਬਟਨ ਹੁੰਦਾ ਵੀ ਤੁਸੀਂ ਇਹਨੂੰ ਛੱਡ ਕੇ ਰੱਖ ਸਕਦੇ ਹੋ।
ਠੀਕ ਹੈ ਜੀ, ਕਿਆ ਬਾਤ ਹੈ।
ਹਾਂਜੀ
ਬਾਕੀ ਜਿਹੜਾ ਇਹਦਾ ਡੈਸ਼ਬੋਰਡ ਦੇ ਵਿੱਚ ਦੇਖ ਸਕਦੇ ਆ, ਆਟੋ ਦੇ ਵਿੱਚ ਤਾਂ ਨਹੀਂ ਆਉਂਦਾ? ਬਿਲਕੁਲ ਆਉਂਦਾ ਹਨਾ ਜੀ।
ਹਾਂ, ਆਟੋਮੈਟਿਕ AC ਆ ਗਿਆ। ਬਾਕੀ ਇਹਦੇ ਵਿੱਚ ਇੱਕ ਮੈਕਸ ਕੂਲ ਦਾ ਆਪਸ਼ਨ ਆਇਆ ਵੀ ਮੰਨ ਲਓ ਵੀ ਇਹ ਤੁਸੀਂ ਪੂਰੇ ਜੂਨ ਜੁਲਾਈ ਦੇ ਮਹੀਨੇ ਦੇ ਵਿੱਚੋਂ ਇਹਨੂੰ ਇਹ ਆਪਸ਼ਨ ਮੈਕਸ ਕੂਲ ਨੂੰ ਤੁਸੀਂ ਔਨ ਕਰੋ, 1 ਤੋਂ 2 ਮਿੰਟ ਦੇ ਵਿੱਚ ਗੱਡੀ ਠੰਡੀ ਹੋ ਜਾਂਦੀ ਤੁਹਾਡੀ।
ਜੀ ਜੀ, ਕਿਆ ਬਾਤ ਹੈ। ਬਾਕੀ ਜਿਹੜੀ ਟਰਾਂਸਮਿਸ਼ਨ ਆ ਮੈਨੂਅਲ ਦੇ ਵਿੱਚ ਵੀ ਤੇ CVT ਦੇ ਵਿੱਚ ਵੀ, CVT ਜਿਹੜੀ ਜੀ।
ਹਾਂਜੀ, CVT ਦੇ ਵਿੱਚ ਆਪਣੇ 7 ਗੇਅਰ ਆਉਣਗੇ, ਮੈਨੂਅਲ ਦੇ ਵਿੱਚ ਆਪਣੇ 6 ਆਉਣਗੇ।
ਤੇ ਇਸ ਤੋਂ ਇਲਾਵਾ ਬਈ ਆਹ ਚੀਜ਼ ਕਾਹਦੇ ਵਾਸਤੇ ਹੈ ਜੀ?
ਇਹ ਆਪਣਾ ਵਾਇਰਲੈਸ ਚਾਰਜਰ ਆ ਗਿਆ। ਹਾਂਜੀ, ਵੀ ਇਸ 'ਚ ਆਪਣਾ ਵੀ ਵਾਇਰ ਲਾਉਣ ਦੀ ਲੋੜ ਨਹੀਂ, ਇੱਥੇ ਫੋਨ ਰੱਖੋ, ਜਿਹੜਾ ਫੋਨ ਸਪੋਰਟ ਕਰਦਾ ਔਨ ਚਾਰਜਰ ਹੋਣ ਲੱਗ ਜੂਗਾ।
ਇਹਦੇ ਜੀ ਚਾਰਜਿੰਗ ਹੋ ਜਾਊਗਾ।
ਹਾਂਜੀ
ਇਸ ਤੋਂ ਇਲਾਵਾ ਬਈ ਮੈਂ ਪਹਿਲਾਂ ਵਾਲੀ ਗੱਡੀ 'ਚ ਜਿਵੇਂ ਤੁਹਾਡੇ ਆਹ ਨਹੀਂ ਦੇਖਿਆ ਸੀ ਬੈਕ ਤੇ AC ਵੈਂਟ ਹੈ ਨਾ ਜੀ।
ਹਾਂਜੀ, AC ਵੈਂਟ ਆ ਗਿਆ ਇਹ। ਇਹ ਆਪਣਾ ਨਵਾਂ, ਪਹਿਲਾਂ ਵਾਲੀ amaze ਦੇ ਵਿੱਚ ਨਹੀਂ ਹੁੰਦਾ ਸੀ, ਹੁਣ ਕੰਪਨੀ ਨੇ ਆਪਣਾ ਨਵਾਂ ਐਡ ਕਰਤਾ।
ਜੀ ਜੀ ਬਿਲਕੁਲ।
ਹਾਂਜੀ
ਤੇ ਆਹ ਵੀ ਬਹੁਤ ਵਧੀਆ ਚੀਜ਼ ਆ। ਬਾਕੀ ਇਹਦੇ ਵਿੱਚ ਤੁਹਾਨੂੰ ਕਰੂਜ਼ ਮੋਡ ਜਿਹੜਾ ਟੌਪ ਮਾਡਲ ਦੇ ਵਿੱਚ ਦੇਖਣ ਨੂੰ ਮਿਲ ਜੂਗਾ।
ਹਾਂਜੀ,
ਇਸ ਤੋਂ ਬਾਅਦ ਤੁਹਾਡੇ ਜਿਹੜੇ ਮਿਊਜ਼ਿਕ ਜਿਹੜਾ ਸਿਸਟਮ ਆ, ਟੱਚ ਆ, ਉਹਦੇ ਕੰਟਰੋਲ ਵੇਖਣ ਨੂੰ ਮਿਲ ਜਾਣੇ। ਜਿਹੜਾ ਇੰਸਟਰੂਮੈਂਟ ਕਲਸਟਰ ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਫੁੱਲੀ ਡਿਜੀਟਲ ਆ ਤੇ ਤੁਹਾਨੂੰ ਸਾਰੇ ਇਹਦੇ ਵਿੱਚ ਕੰਟਰੋਲ ਜਿਹੜਾ ਕਿ ਆਪਣਾ ਕਾਰ ਦਾ ਲੋ ਫਿਊਲ ਆ ਜਾਂ ਕੁਝ ਵੀ ਆ ਫੰਕਸ਼ਨ ਆ, ਤੁਹਾਨੂੰ ਉਹ ਸਾਰੇ ਇਹਦੇ ਵਿੱਚ ਦੇਖਣ ਨੂੰ ਮਿਲ ਜਾਣਗੇ।
ਇਹ
ਦੇਖੋ ਬਈ ਬਹੁਤ ਸੋਹਣਾ ਬਣਾਇਆ ਹੈਗਾ।
ਤੇ ਇਸ ਤੋਂ ਇਲਾਵਾ ਜਿਵੇਂ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਬਈ ਕੀ ਫੰਕਸ਼ਨ ਆ ਜਿਹੜੇ ਬੈਕ ਸੀਟ ਤੇ ਆਪਾਂ ਕਹਿ ਸਕਦੇ ਹਾਂ?
ਇੱਕ ਤਾਂ ਇਹਦੇ ਵਿੱਚ ਰੇਅਰ ਸੀਟ ਸੈਂਸਰ ਆ ਗਿਆ, ਮਤਲਬ ਕਹਿੰਦਾ ਕਈ ਵਾਰ ਆਪਣੀ ਕੋਈ ਚੀਜ਼ ਪਿੱਛੇ ਰਹਿ ਜਾਂਦੀ ਹੈ ਸੀਟ ਤੇ ਪਈ, ਤਾਂ ਇਹ ਆਪਾਂ ਨੂੰ ਇੱਥੇ ਸ਼ੋਅ ਕਰ ਦੂਗਾ ਵੀ ਤੁਹਾਡੀ ਕਈ ਵਾਰ ਚੀਜ਼ ਪਿੱਛੇ ਪਈ ਰਹਿ ਗਈ।
ਹੂੰ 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 ਭੁੱਲ ਜਾਂਦੇ ਆ, ਤਾਂ ਇਹ ਚੀਜ਼ਾਂ ਵੀ ਕਾਫੀ ਬਿਲਕੁਲ।
ਹਾਂਜੀ, ਇੱਥੇ ਆਪਾਂ ਨੂੰ ਮੀਟਰ ਦੇ ਉੱਤੇ ਆਪਾਂ ਨੂੰ ਸ਼ੋਅ ਕਰ ਦੂਗਾ।
ਤੇ ਇਧਰ ਸਾਈਡ ਮਿਰਰ ਵੀ ਆ ਜਾਂਦਾ ਵੀਰੇ, ਮੈਂ ਪਹਿਲੀ ਵਾਰ ਦੇਖਿਆ ਜਿਹੜਾ ਕਿ ਨਹੀਂ ਤਾਂ ਇੱਥੇ ਆਪਾਂ ਨੂੰ ਕਹਿ ਦਿੰਦੇ ਟਿਕਟ ਹੋਲਡਰ ਮਿਲਦਾ, ਨਹੀਂ ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਤੁਹਾਨੂੰ ਮਿਰਰ ਵੀ ਦੇਖਣਾ ਮਿਲੂਗਾ।
ਹਾਂਜੀ ਹਾਂ, ਇਹ ਹਾਂਜੀ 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 ਹਾਂ, ਮੇਰੇ ਉਧਰਲੀ ਸਾਈਡ ਵੀ ਆ ਜਾਂਦਾ। ਹਾਂਜੀ ਹਾਂਜੀ ਹਾਂਜੀ।
ਦੋਨੋਂ ਸਾਈਡ ਤੁਸੀਂ ਦੇਖ ਸਕਦੇ ਹੋ, ਮਿਰਰ ਇੱਧਰ ਵੀ ਆ। ਤੇ ਬਾਕੀ ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਲਾਈਟਿੰਗ ਵਗੈਰਾ।
ਬਾਕੀ ਲੈਂਪ ਆ ਗਿਆ, ਇੱਕ ਬੈਕ ਲੈਂਪ ਆ ਗਿਆ।
ਤੇ ਆਹ ਜਿਹੜਾ ਆਪਣਾ ਜਿਹੜਾ ਸ਼ੀਸ਼ਾ ਆ ਜਾਂਦਾ, ਇਹ ਆਟੋ ਨਹੀਂ ਮੈਨੂਅਲ ਆ ਜਾਂਦਾ।
ਹਾਂਜੀ, ਇਹ ਮੈਨੂਅਲ ਆ ਗਿਆ।
ਤੇ ਆਹ ਜਿਹੜਾ ਕੀ ਆ ਜਾਂਦਾ ਆਪਣਾ ਅਡਾਸ ਸਿਸਟਮ, ਜਿਹੜਾ ਕਿ ਸਭ ਤੋਂ ਵਧੀਆ ਫੀਚਰ ਆ ਇਹ ਸੈਗਮੈਂਟ ਦੇ ਵਿੱਚ।
ਹਾਂਜੀ ਹਾਂਜੀ, ਇਹ ਅਡਾ ਸਿਸਟਮ।
ਤੇ ਡਿਜ਼ਾਇਰ ਦੇ ਵਿੱਚ ਵੀ ਆਪਾਂ ਦੇਖਿਆ, ਉਹਦੇ ਵਿੱਚ ਸਿਰਫ ਆਪਾਂ ਨੂੰ ਇੱਕ ਸਨਰੂਫ ਵੇਖਣ ਨੂੰ ਮਿਲਦਾ ਜਾਂ 360 ਕੈਮਰਾ।
ਹਾਂਜੀ,
ਤੇ ਮੇਨ ਇਹ ਸੈਗਮੈਂਟ ਦੇ ਵਿੱਚ ਮੈਂ ਪਹਿਲੀ ਵਾਰ ਆ ਜਿਹੜਾ ਮੈਂ ਤੁਹਾਨੂੰ ਦੁਬਾਰਾ ਦੁਬਾਰਾ ਦੱਸ ਰਿਹਾ ਵੀ ਅਡਾਸ ਸਿਸਟਮ ਆ ਤੁਹਾਨੂੰ ਵੇਖਣ ਨੂੰ ਮਿਲ ਜਾਂਦਾ।
ਅਡਾ ਸਿਸਟਮ। ਬਾਕੀ ਸਟੀਅਰਿੰਗ ਆ ਜਿਹੜਾ, ਇਹ ਵੀ ਐਡਜਸਟੇਬਲ ਹੈ ਤੇ ਸੀਟਾਂ ਵੀ ਐਡਜਸਟੇਬਲ ਹੈ।
ਐਡਜਸਟੇਬਲ ਤੇ ਟੈਲੀਸਕੋਪ
ਟੈਲੀਸਕੋਪ ਨਹੀਂ, ਟਿਲਟ ਹੈ ਇਸ 'ਚ।
ਟਿਲਟ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਐਡਜਸਟੇਬਲ ਸੀਟਾਂ ਕਾਫੀ, ਮਤਲਬ ਆਪਾਂ ਲੈਗ ਸਪੇਸ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ।
ਹਾਂਜੀ।
ਉਹ ਵੀ ਆਪਾਂ ਬਾਹਰ ਜਾ ਕੇ ਗੱਲ ਕਰਦੇ ਹਾਂ, ਜਿਹੜੀ ਕਾਰਨ ਆਮ ਗੱਡੀਆਂ ਨਾਲੋਂ ਥੋੜੀ ਜਿਹੜੀ ਜ਼ਿਆਦਾ ਇਹਦੇ ਵਿੱਚ ਲੈਗ ਸਪੇਸ ਆ ਦੇਖਣ ਨੂੰ ਮਿਲ ਜੂ। ਬਾਈ ਆਪਾਂ ਗਰਾਊਂਡ ਕਲੀਅਰੈਂਸ ਦੀ ਗੱਲ ਕਰੀਏ ਤਾਂ ਕਿੰਨੀ ਹੈ ਇਹਦੀ?
ਇਹਦੀ ਗਰਾਊਂਡ ਕਲੀਅਰੈਂਸ ਆ ਜਾਂਦੀ ਹੈ 172 ਜੀ।
172।
ਹਾਂਜੀ ਵੀ
ਡਿਜ਼ਾਇਰ ਦੀ ਦੇਖੀਏ ਤਾਂ 163 ਅਤੇ ਇਹਦੀ ਜਿਹੜੀ ਗਰਾਊਂਡ ਕਲੀਅਰੈਂਸ ਆ ਉਹ 172 ਆ, ਤਾਂ ਜਿਹੜੀ ਥੱਲੇ ਲੱਗਣ ਦੀ ਚਾਂਸ ਬਹੁਤ ਘੱਟ ਜਾਂਦੇ ਹੈਗੇ। ਤੇ ਇਸ ਤੋਂ ਬਾਅਦ ਬਈ ਆਪਾਂ ਜਿਹੜਾ ਇਹਦਾ ਵੀਲ ਬੇਸ ਦੀ ਗੱਲ ਕਰੀਏ, ਹਾਂਜੀ, 2470,
ਇਹਦੀ 2470 ਵੀਲ ਬੇਸ ਹੈ। ਹਾਂਜੀ, ਤੇ ਜੇ ਡਿਜ਼ਾਇਰ ਦੀ ਦੇਖਿਆ ਜਾਵੇ ਤਾਂ ਉਹਦੀ 2450 ਆਉਂਦੀ ਹੈ।
2450।
ਹਾਂਜੀ
ਇਹਦੇ ਕਰਕੇ ਜਿਹੜਾ ਆਪਣਾ ਲੈਗ ਸਪੇਸ ਆ, ਤੁਹਾਨੂੰ ਬੈਠਣ ਦੇ ਵਿੱਚ ਪਿੱਛੇ ਕੋਈ ਦਿੱਕਤ ਨਹੀਂ ਆਊਗੀ।
ਹਾਂਜੀ
ਤੇ ਬਾਕੀ ਜੇ ਮੈਂ ਤੁਹਾਨੂੰ ਇੱਥੇ ਖੜ ਜਾਵਾਂ ਤਾਂ ਤੁਸੀਂ ਕਹਿ ਨਹੀਂ ਸਕਦੇ ਵੀ ਇਹ amaze ਆ, ਤੁਸੀਂ ਕਹੋਗੇ Honda City ਆ।
ਹਾਂਜੀ।
ਤਾਂ ਬਿਲਕੁਲ ਜਿਹੜੀ ਇਹਦੀ ਬੈਕ ਤੋਂ ਸ਼ੇਪ ਆ ਉਹ ਵੀ ਸਿਟੀ ਵਰਗੀ ਕਰਤੀ ਹੈ। ਬਾਈ ਹੋਰ ਕੀ ਚੇਂਜਸ ਕੀਤੇ ਗਏ?
ਬਾਕੀ ਇਹਦੇ ਵਿੱਚ ਇੱਕ ਲਾਈਟਾਂ ਦੇ ਜਮਾ ਸਿਟੀ ਵਾਲੀਆਂ ਕਰਤੀਆਂ ਜਮਾ ਵੀ ਆਈਵੀ ਟੈਕ ਜਿਵੇਂ ਲਿਖਿਆ ਹੋਇਆ।
ਜੀ ਜੀ ਜੀ
ਐਂ ਪਿੱਛੋਂ ਦੇਖਣ ਤਾਂ ਐਂ ਲੱਗਦਾ ਜਿਵੇਂ Honda City ਖੜੀ ਹੁੰਦੀ ਹੈ।
ਬਿਲਕੁਲ ਬਾਈ।
ਹਾਂਜੀ, ਬਾਕੀ ਇਹਦੀ ਬੂਟ ਸਪੇਸ ਆ ਗਈ ਜਿਵੇਂ, ਇਹਦੀ 416 ਲੀਟਰ ਦੀ ਬੂਟ ਸਪੇਸ ਹੈ, 16 ਲੀਟਰ ਦੀ।
ਬਾਕੀ ਕਿੰਨੇ ਲੀਟਰ ਦੀ ਬਾਈ? 416 ਲੀਟਰ ਜੀ।
ਹਾਂਜੀ ਹਾਂਜੀ
ਆਹ ਦੇਖੋ ਬਾਈ 416, ਤੇ ਮੈਨੂੰ ਲੱਗਦਾ ਡਿਜ਼ਾਇਰ ਦੇ ਵਿੱਚ 382 ਖਣੀ 86 ਦੇ ਇੱਥੇ ਨੇੜੇ ਤੇੜੇ ਆਉਂਦੀ ਆ।
ਹਾਂਜੀ
ਅੱਛਾ, ਇੱਕ ਚੀਜ਼ ਹੋਰ ਦੇਖੇ ਕੋਸਟ
ਹਾਂਜੀ। ਬਾਕੀ ਇਹਦੇ ਵਿੱਚ ਲਾਈਟਾਂ ਵੀ ਆ ਜਾਂਦੀਆਂ ਜਿਹਦੀ। ਹਾਂਜੀ, ਅੰਦਰ।
ਜੀ, ਬਿਲਕੁਲ ਇੱਕ ਕੋਸਟ ਕਟਿੰਗ ਨਹੀਂ ਕੀਤੀ, ਜਿਵੇਂ ਆਪਾਂ ਨਾ ਡਿਜ਼ਾਇਰ ਦੇ ਵਿੱਚ ਦੇਖਿਆ ਸੀ ਆਹ ਜਗ੍ਹਾ ਖਾਲੀ ਛੱਡਤੀ ਸੀ, ਆਹ ਮੈਟਿੰਗ ਕੀਤੀ ਹੋਈ ਆ।
ਹਾਂਜੀ
ਦੇਖੋ ਆਹ ਬਹੁਤ ਵਧੀਆ ਚੀਜ਼ ਆ ਜਿਹੜੀ ਕਿ ਕੀਤੀ ਹੋਈ ਕੰਪਨੀ ਨੇ।
ਹਾਂਜੀ
ਬਾਕੀ ਬਾਈ ਜੇ ਗੱਲ ਕਰੀਏ ਆਪਾਂ ਇਹਦੀ ਜਿਹੜਾ ਸਾਈਡ ਵਾਲਾ ਕੈਮਰਾ ਆ ਜਾਂਦਾ ਜਿਹੜਾ ਤੁਸੀਂ ਕਹਿੰਦੇ ਸੀ ਨਾ, ਹਾਂ ਉਹਦੇ ਬਾਰੇ ਵੀ ਦੱਸਿਓ ਵੀ ਆਹੀ ਆ ਨਾ?
ਹਾਂ, ਲੇਨ ਵਾਚ ਕੈਮਰਾ। ਹਾਂਜੀ, ਇਹ ਆਪਣਾ ਕੈਮਰਾ ਹੈ ਵੀ ਉਹ ਤੁਹਾਨੂੰ ਦੱਸਿਆ ਸੀ ਜਿਹੜਾ ਪਹਿਲਾਂ ਵੀ, ਇਹ ਵੀ ਮਤਲਬ ਕਹਿੰਦਾ ਆਪਾਂ ਕਿਤੇ ਲੈਫਟ ਸਾਈਡ ਮੂਵ ਕਰਨਾ ਹੈ, ਉੱਥੋਂ ਇਹ ਆਪਣਾ ਕੈਮਰਾ ਔਨ ਹੋ ਜਾਂਦਾ।
ਜੀ ਜੀ ਬਿਲਕੁਲ ਜੀ
ਹਾਂਜੀ, ਬਾਕੀ ਤੁਸੀਂ 24 ਘੰਟੇ ਵੀ ਚੱਲਦਾ ਰੱਖ ਸਕਦੇ ਹੋ।
ਬਿਲਕੁਲ। ਬਾਕੀ ਜੇ ਇੰਜਨ ਦੀ ਗੱਲ ਕਰੀਏ ਤਾਂ ਡਿਜ਼ਾਇਰ ਦੇ ਵਿੱਚ ਤੁਸੀਂ ਦੇਖਿਆ ਹੋਊਗਾ 3 ਸਿਲੰਡਰ ਵਾਲਾ ਇੰਜਨ ਹੈਗਾ ਤੇ ਉਹਦੀ BHP ਵੀ ਘੱਟ ਹੈ।
ਹਾਂਜੀ
ਤੇ ਇਹ ਜਿਹੜਾ ਕਿ ਕੰਪਨੀ ਨੇ ਜਿਹੜਾ Honda ਦਾ ਜਿਹੜਾ ਕਿ 4 ਸਿਲੰਡਰ ਇੰਜਨ ਹੀ ਰੱਖਿਆ ਗਿਆ, ਤੇ ਜਿਹੜੀ BHP ਵਧੀਆ ਤੇ ਐਵਰੇਜ ਜੇ ਆਪਾਂ ਦੇਖੀਏ ਤਾਂ 19 ਪੁਆਇੰਟ ਕੁਛ ਦੀ ਐਵਰੇਜ ਇਹ ਗੱਡੀ ਦਿੰਦੀ ਆ।
ਹਾਂਜੀ ਹਾਂਜੀ
ਤੇ ਓਵਰਆਲ ਗੱਡੀ ਮੈਨੂੰ ਬਹੁਤ ਵਧੀਆ ਲੱਗੀ। ਬਾਕੀ ਜਿਹੜੀਆਂ ਕੀ ਆਪਾਂ ਕਹਿ ਲਈਏ ਵੀ ਆਉਣ ਵਾਲੇ ਟਾਈਮ 'ਚ ਪਤਾ ਲੱਗ ਜਾਣਾ ਹਨਾ ਕਿਵੇਂ ਰਹਿੰਦੀ ਹੈ ਗੱਡੀ ਚਲਾਵੇ ਦੀ। ਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਬਾਕੀ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਮਿਲਦੇ ਹਾਂ ਫਿਰ ਦੋਸਤੋ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।